ਵਿੱਦਿਆ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਹੈ, ਜਿਹੜਾ ਉਹਨੂੰ ਪੀ ਲੂਗਾ ਉਹ ਦਹਾੜੂਗਾ ਹੀ ਦਹਾੜੂਗਾ।
ਕਿ ਅੱਗੇ ਸੁਣਦੇ ਸੀ ਕਿ ਬੇਰੁਜ਼ਗਾਰ ਅਧਿਆਪਕ ਧਰਨੇ ਤੇ, ਕਿਸਾਨ ਧਰਨੇ ਤੇ, ਮਜ਼ਦੂਰ ਧਰਨੇ ਤੇ, ਦੁਕਾਨਦਾਰ ਧਰਨੇ ਤੇ। ਅੱਜ ਪੰਜਾਬ ਦੇ ਵਿੱਚ ਜਿਹੜੀ ਬਦਲਾਅ ਦੀ ਸਰਕਾਰ ਆਈ ਸੀ, ਉਹਨਾਂ ਨੇ ਐਡਾ ਤਕੜਾ ਬਦਲਾਅ ਕਰ ਦਿੱਤਾ ਕਿ ਜਿਹੜਾ ਸਾਡੇ ਆਉਣ ਵਾਲਾ ਭਵਿੱਖ ਆ, ਜਿਹਨੇ ਪੰਜਾਬ ਔਰ ਇਸ ਦੇਸ਼ ਨੂੰ ਸਾਂਭਣਾ, ਉਹ ਵੀ ਬੱਚੇ ਸਾਨੂੰ ਜਿਹੜੇ ਉਹਨਾਂ ਨੇ ਸੜਕਾਂ ਤੇ ਬਿਠਾ ਦਿੱਤੇ।
ਸੋ ਸਾਡਾ ਆਮ ਆਦਮੀ ਪਾਰਟੀ ਵੱਲੋਂ, ਕੇਜਰੀਵਾਲ ਸਾਹਿਬ ਵੱਲੋਂ ਸਾਡਾ ਇਹੀ ਅਕਸਰ ਵਿਚਾਰ ਰਹਿੰਦਾ ਕਿ ਐਜੂਕੇਸ਼ਨ ਤੇ ਹੈਲਥ ਇਹ ਸਾਡੀ ਪ੍ਰਾਇਓਰਟੀ ਹੈ। ਸਕੂਲ ਵਧੀਆ ਬਣਾ ਦਈਏ, ਹਰ ਇੱਕ ਨੂੰ ਪੜ੍ਹਾਈ ਦਾ ਮੌਕਾ ਮਿਲੇ, ਕਿਸੇ ਨੂੰ ਇਸ ਕਰਕੇ ਪਿੱਛੇ ਨਾ ਰਹਿਣਾ ਪਵੇ ਕਿ ਮੈਨੂੰ ਟੀਚਰ ਨਹੀਂ ਵਧੀਆ ਮਿਲੇ ਜਾਂ ਮੈਨੂੰ ਸਕੂਲ ਨਹੀਂ ਵਧੀਆ ਮਿਲੇ ਜਾਂ ਮੈਨੂੰ ਕਿਤਾਬਾਂ ਹੀ ਨਹੀਂ ਮਿਲੀਆਂ ਉਹ ਜਿਹੜੀ ਅਫਸਰ ਬਣਾਉਂਦੀਆਂ ਹੁੰਦੀਆਂ। ਪੜ੍ਹਾਈ ਇੱਕੋ ਜਿਹੀ ਕਰਤੀ।
ਅਸੀਂ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ, ਸਾਡੇ ਜ- ਬੱਚਿਆਂ ਦੀ ਜ਼- ਜ਼ਿੰਦਗੀਆਂ ਦਾ ਸਵਾਲ ਆ। ਦਸਵੀਂ ਦਾ ਬ- ਇੱਕ ਸਾਲ ਦਾ ਸਾਲ ਪਿਛੜ ਜਾਣਾ ਬੱਚਿਆਂ ਨੇ, ਅੱਠਵੀਂ ਵਾਲਿਆਂ ਨੂੰ ਵੀ ਇਦਾਂ ਹੀ ਆ। ਤਿੰਨ ਟੀਚਰ ਕਿੱਦਾਂ ਪੰਜਾਂ ਕਲਾਸਾਂ ਨੂੰ ਪੜ੍ਹਾ ਲੈਣਗੇ ਜੀ?
ਕਿ ਫਿਲੌਰ ਹਲਕੇ ਦਾ ਜਿਹੜਾ ਸਰਕਾਰ ਨੇ ਇੱਥੋਂ ਇੰਚਾਰਜ ਲਗਾਇਆ ਹੋਇਆ, ਉਹ ਡੀਓ ਵੀ ਰਿਹਾ ਔਰ ਸਕੂਲ ਦਾ ਪ੍ਰਿੰਸੀਪਲ ਵੀ ਰਿਹਾ, ਔਰ ਅੱਜ ਕੱਲ੍ਹ ਉਹਨੂੰ ਸਰਕਾਰ ਨੇ ਐਜੂਕੇਸ਼ਨ ਬੋਰਡ ਦਾ ਵਾਈਸ ਚੇਅਰਮੈਨ ਲਗਾਇਆ ਹੋਇਆ। ਜੇ ਉਹਦੇ ਹਲਕੇ ਦੇ ਵਿੱਚ ਵਿਦਿਆਰਥੀ ਧਰਨੇ ਤੇ ਬਹਿ ਗਏ ਤਾਂ ਫਿਰ ਹੋਰ ਹਲਕਿਆਂ ਦਾ ਦੇਖੋ ਕਿਆ ਹਾਲ ਹੋਣਾ।
ਅਸੀਂ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ, ਸਾਡੇ ਜ- ਬੱਚਿਆਂ ਦੀ ਜ਼- ਜ਼ਿੰਦਗੀਆਂ ਦਾ ਸਵਾਲ ਆ। ਦਸਵੀਂ ਦਾ ਬ- ਇੱਕ ਸਾਲ ਦਾ ਸਾਲ ਪਿਛੜ ਜਾਣਾ ਬੱਚਿਆਂ ਨੇ, ਅੱਠਵੀਂ ਵਾਲਿਆਂ ਨੂੰ ਵੀ ਇਦਾਂ ਹੀ ਆ। ਤਿੰਨ ਟੀਚਰ ਕਿੱਦਾਂ ਪੰਜਾਂ ਕਲਾਸਾਂ ਨੂੰ ਪੜ੍ਹਾ ਲੈਣਗੇ ਜੀ?
ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਤਰੱਕੀ, ਜਿਹੜੀ ਗੁਰੂ ਸਾਹਿਬਾਂ ਨੇ ਬਾਣੀ 'ਚ ਗੱਲ ਕਹੀ ਸੀ ਕਿ ਅਵਿਦਿਆ ਹਿਤ ਕੀਨ ਬੇਬਕ ਬੇਮਲੀਨ, ਕਿ ਵਿੱਦਿਆ ਤੋਂ ਬਿਨਾਂ ਇਨਸਾਨ ਅੰਨ੍ਹਾ ਆ, ਉਹਨੂੰ ਜਿੰਨਾ ਚਿਰ ਮਰਜ਼ੀ ਗੁਲਾਮ ਬਣਾ ਕੇ ਰੱਖਿਆ ਜਾ ਸਕਦਾ। ਮੈਂ ਕਹਿੰਦਾ ਸਰਕਾਰ ਗੁਰੂਆਂ ਦੀ ਬਾਣੀ ਤੋਂ ਉਲਟ ਕਰਮ ਕਰ ਰਹੀ ਆ। ਸਕੂਲਾਂ ਦੇ ਜਿਹੜੇ ਟੀਚਰ ਆ ਪਹਿਲਾਂ ਤਾਂ ਪੂਰੇ ਨਹੀਂ, ਜਿਹੜੇ ਉਹ ਹੈਗੇ ਆ ਉਹਨਾਂ ਨੂੰ ਕਿਤੇ ਬੀਐਲਓ ਲਾ ਕੇ ਭੇਜ ਦਿੱਤਾ, ਕਿਸੇ ਨੂੰ ਰਾਜਸਥਾਨ ਟ੍ਰੇਨਿੰਗ ਤੇ ਭੇਜ ਦਿੱਤਾ, ਕਿਸੇ ਨੂੰ ਇਹ ਕਹਿੰਦੇ ਅਸੀਂ ਵਿਦੇਸ਼ ਟ੍ਰੇਨਿੰਗ ਤੇ ਭੇਜ ਦਿੱਤਾ।
Chetna Channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਅਸੀਂ ਇਸ ਜਿ- ਜਿਸ ਸਕੂਲ ਮੂਹਰੇ, ਜਿਸ ਸਕੂਲ ਦੇ ਸਾਹਮਣੇ ਖੜੇ ਹਾਂ, ਇਹ ਫਿਲੌਰ ਹਲਕੇ ਦਾ ਪਿੰਡ ਹਰੀਪੁਰ ਖਾਲਸਾ ਆ, ਜੋ ਕਿ ਇਤਿਹਾਸਕ ਪਿੰਡ ਆ, ਜਿੱਥੇ ਅ, ਰਿਸ਼ੀ ਠਾਕਰ ਦਾਸ ਜੀ ਦਾ ਦਰਬਾਰ ਆ। ਤੇ ਅਸੀਂ ਸਕੂਲ ਦੇ ਸਾਹਮਣੇ ਖੜੇ ਆ, ਸਰਕਾਰੀ ਹਾਈ ਸਮਾਰਟ ਸਕੂਲ ਹਰੀਪੁਰ ਖਾਲਸਾ। ਤੇ ਮੇਰੇ ਨਾਲ ਨੇ ਉਹਨਾਂ ਦੇ ਇੱਥੇ ਸਕੂਲ ਦੇ ਇੱਥੇ ਪੰਚ ਵੀ ਆ ਪਿੰਡ ਦੇ। ਕੀ ਨਾਂ ਜੀ ਆਪਣਾ?
ਅਸ਼ੋਕ ਜੀ, ਅਸ਼ੋਕ ਕੁਮਾਰ।
ਤੇ ਸਕੂਲ ਵਿੱਚ ਵੀ ਤੁਸੀਂ ਇੱਕ ਤੁਹਾਡਾ?
ਹਾਂਜੀ, ਮੈਂ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਹਾਂ ਸਰ।
ਓਕੇ, ਅੱਜ ਕੀ ਮਸਲਾ ਹੋਇਆ ਭਾਜੀ?
ਸਰ, ਇੱਥੇ ਕਈ ਦਿਨ ਤੋਂ ਮਸਲਾ ਚੱਲ ਰਿਹਾ ਇਹ। ਅਸੀਂ ਚਾਰ ਤਰੀਕ ਨੂੰ ਡੀਓ ਨੂੰ ਵੀ WhatsApp ਕੀਤੀ ਹੈ ਚਿੱਠੀ ਵੀ ਸਾਡੇ ਸਕੂਲ ਦਾ ਟੀਚਰ ਜਿਹੜਾ ਤੁਸੀਂ ਨਾ ਇੱਥੋਂ ਲੈ ਕੇ ਜਾ ਰਹੇ ਆ ਆਰਜੀ ਤੌਰ ਤੇ, ਵੀ ਇੱਥੇ ਤਾਂ ਪਹਿਲਾਂ ਟੀਚਰ ਘੱਟ ਆ, ਤੇ ਉਹਨੇ ਸਾਨੂੰ ਕੋਈ ਵੀ ਜਵਾਬ ਨਹੀਂ ਦਿੱਤਾ।
ਹੂੰ
ਤੇ ਜਿਹੜੇ ਇਹਨਾਂ ਦੇ ਸੀਨੀਅਰ ਆ, ਨਗਰ ਬੈਠੇ ਆ ਜਿਨ੍ਹਾਂ ਕੋਲ ਇੰਚਾਰਜ ਹੈ ਸਕੂਲ ਦਾ, ਹੈੱਡ ਆਫਿਸ ਹੈ ਇੱਥੇ ਦੇ, ਉਹਨਾਂ ਨੂੰ ਵੀ WhatsApp ਕੀਤਾ। ਸਰਪੰਚ ਸਾਹਿਬ ਨੇ ਹੋਰ ਵੀ ਕਾਫੀ ਕੀਤੀਆਂ WhatsApp ਤੇ, ਪਰ ਕਿਸੇ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ।
ਮਸਲਾ ਕੀ ਆ?
ਮਸਲਾ ਇਹ ਜੀ, ਸਾਡੇ ਸਕੂਲ ਦੇ ਵਿੱਚ ਸਾਡੇ ਮੇਰਾ ਬੱਚਾ ਦਸਵੀਂ ਚ ਪੜ੍ਹ ਰਿਹਾ, ਬੋਰਡ ਦੀ ਪ੍ਰੀਖਿਆ ਇਸ ਟਾਈਮ ਨਹੀਂ, ਟੀਚਰ ਇੱਥੋਂ ਹਟਾ ਕੇ ਆਰਜੀ ਤੌਰ ਤੇ ਡਿਊਟੀ, ਜਦ ਕਿ ਉਹ ਕਾਗਜ਼ਾਂ ਦੇ ਵਿੱਚ ਇੱਥੇ ਬੋਲ ਰਹੇ ਆ ਕਾਗਜ਼ਾਂ ਦੇ ਵਿੱਚ।
ਉਹ ਟੀਚਰ ਪੜ੍ਹਾਉਂਦਾ ਕੀ ਆ?
ਉਹ ਇੰਗਲਿਸ਼ ਟੀਚਰ ਹੈ ਸਰ।
ਓਕੇ, ਕਿੰਨੇ ਚਿਰ ਤੋਂ ਇੱਥੇ ਨਹੀਂ ਹੈਗਾ?
ਹਾਂਜੀ। ਆ ਹੁਣੇ ਹਫ਼ਤੇ ਕੁ ਤੋਂ ਆਰਜੀ ਤੌਰ ਤੇ ਡਿਊਟੀ ਲਵਾ ਲਈ ਸੰਗਰੂਰ ਉਹਨੀ, ਤੇ ਜਦ ਕਿ ਜਿੱਥੇ ਉਹਨਾਂ ਦੀ ਡਿਊਟੀ ਮਿਡਲ ਸਕੂਲ ਆ, ਉਹ ਉੱਥੇ ਇੰਗਲਿਸ਼ ਦਾ ਟੀਚਰ ਅਵੇਲੇਬਲ ਹੈ।
ਅੱਛਾ। ਹੂੰ ਓਕੇ।
ਹਾਂਜੀ, ਉੱਥੇ ਦੋ ਟੀਚਰ ਹੋ ਗਏ, ਪਰ ਇੱਥੇ ਉਹ ਜਿਹੜਾ ਇੰਗਲਿਸ਼ ਦਾ ਟੀਚਰ ਹੈ ਉੱਥੇ ਆਰਜੀ ਤੌਰ ਤੇ ਬਦਲੀ। ਪਰ ਸਰਕਾਰ, ਮੈਂ ਇਹ ਸੋਚਦਾ ਵੀ ਜਦ ਪਤਾ ਹੀ ਨਹੀਂ ਵੀ ਉੱਥੇ ਟੀਚਰ ਹੈ ਜਾਂ ਨਹੀਂ, ਇਹਨੀ ਕਿੱਦਾਂ ਉਹਨੂੰ ਟ੍ਰਾਂਸਫਰ ਕਰਤਾ ਇੱਥੋਂ? ਆਰਜੀ ਤੌਰ।
ਕਿੱਥੇ ਟ੍ਰਾਂਸਫਰ ਕਰਤਾ?
ਸੰਗਰੂਰ ਜ਼ਿਲ੍ਹੇ 'ਚ ਹੈ ਜੀ।
ਓਕੇ।
ਹਾਂਜੀ।
ਹੁਣ ਇਸ ਵੇਲੇ ਕਿੰਨੇ ਟੀਚਰ ਮੌਜੂਦ ਹੈ ਸਕੂਲ?
ਮੌਜੂਦ ਇਸ ਵੇਲੇ ਪੰਜ ਟੀਚਰ ਹੈ, ਉਹਨਾਂ ਵਿੱਚੋਂ ਵੀ ਦੋ ਦੀ ਡਿਊਟੀ ਤੁਹਾਨੂੰ ਪਤਾ ਸਰਕਾਰ ਦੇ ਕੰਮਾਂ 'ਚ ਲੱਗੇ ਰਹਿੰਦੇ ਆ।
ਕਿੰਨੇ ਚਿਰ ਤੋਂ ਇਦਾਂ?
ਆਹ ਸੋਨੂ ਸਰ ਦੀ ਤਾਂ ਪਹਿਲਾਂ ਤਾਂ ਕਾਫੀ ਦੇਰ ਤੋਂ ਲੱਗੀ, ਹੁਣ ਦੂਸਰੀ ਮੈਡਮ ਇੱਕ ਬੀ ਐਲ ਓ ਜਿਹੜੀ, ਉਹਨਾਂ ਕੋਲ ਵੀ ਤੁਹਾਨੂੰ ਪਤਾ ਕੰਮ ਹੁੰਦਾ ਹੀ ਆ।
ਹੂੰ ਹੂੰ
ਹਾਂਜੀ, ਤੇ ਇਹ ਤਿੰਨ ਟੀਚਰ ਅਵੇਲੇਬਲ ਹੈਗੇ ਆ।
ਓਕੇ, ਜਾਨੀ ਜਿਹੜੇ ਬੱਚਿਆਂ ਦੀ ਪੜ੍ਹਾਈ ਆ ਸਰਕਾਰੀ ਕੰਮਾਂ ਕਰਕੇ ਡਿਸਟਰਬ ਹੋ ਰਹੀ ਆ, ਖਾਸ ਕਰ ਦਸਵੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਲਾਸ ਆ, ਬੋਰਡ ਦੇ ਪੇਪਰ ਪੈਣੇ ਆ, ਬੜੀ ਟਫ ਪੜ੍ਹਾਈ ਹੁੰਦੀ ਆ।
ਹਾਂਜੀ, ਪੰਜ ਕਲਾਸਾਂ ਹੈ, ਬਹੁਤ ਜ਼ਿਆਦਾ ਖਰਾਬ। ਹਾਂਜੀ ਹਾਂਜੀ ਹੋ ਰਹੀ ਹੈ ਜੀ। ਹਾਂਜੀ, ਬੋਰਡ ਦੇ ਪੇਪਰ ਆ। ਹਾਂਜੀ ਸਰ, ਟੱਪ ਪੜ੍ਹਾਈ ਆ। ਹਾਂਜੀ, ਇਸੇ ਕਰਕੇ ਅਸੀਂ ਆਹ ਮੇਲ ਕੀਤੀਆਂ ਚਿੱਠੀਆਂ ਵੀ, ਪਰ ਉਹਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਅੱਜ ਉਹਨਾਂ ਦੇ ਫੋਨ ਕਾਫੀ ਆਏ ਆ ਸਾਨੂੰ ਵੀ ਤੁਸੀਂ ਕੋਈ ਗੱਲ ਨਹੀਂ, ਅਸੀਂ ਟੀਚਰ ਭੇਜ ਦੇਵਾਂਗੇ। ਅਸੀਂ ਕਿਹਾ ਤੁਸੀਂ ਸਾਡੇ ਨਾਲ ਗੱਲ ਕਰੋ ਚੇਅਰਮੈਨ ਹੋਣ ਦੇ ਨਾਤੇ, ਤੇ ਕਹਿੰਦੇ ਮੈਨੂੰ ਕਹਿੰਦੇ ਗੱਲ ਕਰੋ ਉਹਨਾਂ ਨਾਲ। ਮੈਂ ਕਿਹਾ ਚਾਰ ਤਰੀਕ ਦੀ ਮੈਂ ਤੁਹਾਨੂੰ ਉਹ ਭੇਜਿਆ ਆ, ਤੁਸੀਂ ਕੋਈ ਸਾਡੇ ਨਾਲ ਰਾਬਤਾ ਨਹੀਂ ਬਣਾਇਆ ਵੀ ਤੁਸੀਂ ਹਾਂ ਬਈ ਕੋਈ ਗੱਲ ਨਹੀਂ ਤੁਹਾਡਾ ਮਸਲਾ ਹੱਲ ਕਰਦੇ ਜਾਂ ਨਹੀਂ ਕਰਦੇ, ਜਾਂ ਆਉਣਾ ਜਾਂ ਨਹੀਂ ਆਉਣਾ। ਕੋਈ ਵੀ ਉਹਨੇ ਸਾਡੇ ਨਾਲ ਕਾਲ ਨਹੀਂ ਕੀਤੀ। ਅੱਜ ਇੱਥੇ ਲਾਗੇ ਸਾਡੇ ਪ੍ਰਤਾਪ ਪ੍ਰੈਪ ਸਕੂਲ ਹੈ, ਉੱਥੇ ਪ੍ਰਿੰਸੀਪਲ ਨੇ ਭੇਜਿਆ ਇੱਥੇ, ਤੇ ਉਹ ਸਾਨੂੰ ਕਹਿੰਦੇ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਅਸੀਂ ਕਿਹਾ ਇੱਦਾਂ ਕਿੱਦਾਂ ਵਿਸ਼ਵਾਸ ਦਿਵਾਉਂਦੇ ਤੁਸੀਂ? ਅਸੀਂ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ, ਸਾਡੇ ਬੱਚਿਆਂ ਦੀ ਜ਼ਿੰਦਗੀਆਂ ਦਾ ਸਵਾਲ ਆ। ਦਸਵੀਂ ਦਾ ਇੱਕ ਸਾਲ ਦਾ ਸਾਲ ਪਿਛੜ ਜਾਣਾ ਬੱਚਿਆਂ ਨੇ, ਅੱਠਵੀਂ ਵਾਲਿਆਂ ਨੂੰ ਵੀ ਇੱਦਾਂ ਹੀ ਆ। ਤਿੰਨ ਟੀਚਰ ਕਿੱਦਾਂ ਪੰਜਾਂ ਕਲਾਸਾਂ ਨੂੰ ਪੜ੍ਹਾ ਲੈਣਗੇ ਜੀ?
ਹੂੰ
ਤੇ ਫਿਰ ਅੱਜ ਉਹਨੇ ਸਾਨੂੰ ਕਾਫੀ ਪ੍ਰੈਸ਼ਰ ਪਾਇਆ ਸੀ ਕਿ ਨਹੀਂ, ਉਹਨਾਂ ਚਿਰ ਅਸੀਂ ਜਿੰਨਾ ਚਿਰ ਡੀ ਅਫਸਰ ਇੱਥੇ ਨਹੀਂ ਆਉਂਦੇ ਉਹਨਾਂ ਚਿਰ ਅਸੀਂ ਸਾਡਾ ਕੋਈ ਧਰਨਾ ਸਮਾਪਤ ਨਹੀਂ ਹੋਊਗਾ।
ਅੱਜ ਕਿੰਨੇ ਵਜੇ ਧਰਨਾ ਲਾਇਆ ਸੀ?
ਅਸੀਂ ਸਵੇਰੇ ਜੀ ਸਾਢੇ ਕੁ ਨੌ ਦਸ ਵਜੇ ਲਾਤਾ ਸੀ, ਤਿੰਨ ਚਾਰ ਘੰਟੇ ਚੱਲੇ ਤਕਰੀਬਨ।
ਤੇ ਕਿੰਨਾ ਚਿਰ ਚੱਲਿਆ ਧਰਨਾ? ਕਿੰਨੇ ਬੱਚੇ ਸੀ ਸਕੂਲ ਦੇ ਵਿੱਚ?
ਬੱਚੇ ਸਾਰੇ ਸਕੂਲ ਦੇ ਬੱਚੇ ਹੈਗੇ ਸੀ।
ਓਕੇ।
ਹਾਂਜੀ, ਟੋਟਲੀ ਸਟਾਫ ਨੂੰ ਅਸੀਂ ਬਾਹਰ ਕਰਤਾ, ਮਾਪੇ ਵੀ ਅੱਜ ਤੁਹਾਨੂੰ ਪਤਾ ਉਹਨੀ ਮਾਪੇ ਸੱਦੇ ਸੀ ਨਾ, ਮੇਰੇ ਸਿੱਖਿਆ ਮੇਰਾ ਦੂਜੇ ਕੋਲ ਵਿਆਹ ਸੀਗਾ, ਉਹਦੇ ਬਾਰੇ ਸੀਗਾ, ਸੱਦਿਆ ਨਹੀਂ ਸਾਰੇ।
ਮਾਪੇ ਕਿਹੜੇ ਕਿਹੜੇ ਪਿੰਡ ਦੇ ਸੀ ਬੱਚੇ?
ਹਰੀਪੁਰ ਭੈਣੀ ਤੇ ਵਾਲੇ ਫਿਲੌਰ ਦੇ ਵੀ ਇੱਥੇ ਬੱਚੇ ਆਉਂਦੇ ਆ ਜੀ, ਕਲਿਆਣਪੁਰ ਤੋਂ ਆਉਂਦੇ ਆ, ਲੋਕਲ ਲਾਗੇ ਲਾਗੇ ਪਿੰਡਾਂ ਤੋਂ ਆਉਂਦੇ, ਤਿੰਨ ਚੌਂ ਪਿੰਡਾਂ ਤੋਂ।
ਹੂੰ ਤੇ ਟੋਟਲ ਬੱਚੇ ਕਿੰਨੇ ਆ ਸਕੂਲ ਚ ਪੜ੍ਹਦੇ?
ਇੱਕ ਸੌ ਵੀਹ ਦੇ ਕਰੀਬ ਹੈ ਸਰ।
ਤੇ ਕਿੰਨਵੀਂ ਤੋਂ ਕਿੰਨਵੀਂ ਤੱਕ ਇਹ?
ਇਹ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਸਕੂਲ ਹੈ ਜੀ।
ਓਕੇ।
ਹਾਂਜੀ।
ਤੇ ਆ ਫਿਰ ਅੱਜ ਜਿਹੜਾ ਧਰਨਾ ਚੱਕਿਆ ਕਿੱਦਾਂ ਗਿਆ?
ਫਿਰ ਜਿਹੜੇ ਸਾਡੀ ਡੀ ਆਫਿਸ ਹੈ ਉਹਨੇ ਇੱਕ ਮੇਲ ਰਾਹੀਂ ਚਿੱਠੀ ਭੇਜੀ ਸਾਈਨ ਕਰਕੇ ਵੀ ਸੋਮਵਾਰ ਨੂੰ ਤੁਹਾਨੂੰ ਟੀਚਰ ਮਿਲੂਗਾ। ਅਸੀਂ ਉਹਨਾਂ ਨੂੰ ਇਹ ਵੀ ਮੰਗ ਕੀਤੀ ਆ, ਇਹ ਨਾ ਹੋਵੇ ਤੁਸੀਂ ਦਸ ਦਿਨ ਬਾਅਦ ਸਾਨੂੰ ਭਰੋਸਾ ਦੇ ਕੇ, ਪਹਿਲਾਂ ਉਹ ਕਹਿੰਦੇ ਟੀਚਰ ਭੇਜਾਂਗੇ, ਸਾਨੂੰ ਇੱਦਾਂ ਕੋਈ ਵਿਸ਼ਵਾਸ ਨਹੀਂ ਤੁਹਾਡੇ ਤੇ, ਕਿਉਂਕਿ ਚਾਰ ਤਰੀਕ ਦੇ ਅਸੀਂ ਤੁਹਾਨੂੰ ਚਿੱਠੀ ਭੇਜੀ ਆ, ਤੁਸੀਂ ਉਸ ਦਿਨ ਦਾ ਸਾਨੂੰ ਕੋਈ ਰਾਬਤਾ ਨਹੀਂ ਬਣਾਇਆ, ਕੋਈ ਮੇਲ ਹੀ ਨਹੀਂ ਕੀਤੀ ਜਾਂ ਕੋਈ ਦੱਸਿਆ ਨਹੀਂ ਵੀ ਭੇਜਾਂਗੇ ਜਾਂ ਨਹੀਂ ਭੇਜਾਂਗੇ, ਕੋਈ ਨਹੀਂ। ਅਸੀਂ ਕਿਹਾ ਤੁਸੀਂ ਲਿਖਤੀ ਰੂਪ ਦੇ ਵਿੱਚ ਦਓਗੇ ਤਾਂ ਅਸੀਂ ਧਰਨਾ ਚੱਕਾਂਗੇ, ਨਹੀਂ ਤਾਂ ਨਹੀਂ ਚੱਕਾਂਗੇ।
ਅੱਛਾ।
ਫਿਰ ਉਹਨੇ ਲਿਖਤੀ ਰੂਪ ਦੇ ਵਿੱਚ ਚਿੱਠੀ ਭੇਜੀ ਤੇ ਉਹਦੇ ਤੇ ਸਾਈਨ ਕਰਕੇ ਵੀ ਸੋਮਵਾਰ ਤੋਂ ਤੁਹਾਡੇ ਟੀਚਰ ਇੱਥੇ ਆਊਗਾ।
ਹੂੰ
ਇਹ ਹਾਂਜੀ ਹਾਂਜੀ ਨਹੀਂ, ਉਹ ਕਹਿੰਦੇ ਵੀ ਅਸੀਂ ਇੱਕ ਹਫ਼ਤੇ ਲਈ ਪਹਿਲਾਂ ਤੁਸੀਂ ਅਸੀਂ ਕਰਦੇ ਆ, ਇਹ ਆਰਜੀ ਤੌਰ ਤੇ ਭੇਜਦੇ ਆ, ਅਸੀਂ ਉਹ ਬੁਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਟੀਚਰ ਆਵੇ ਇੱਥੇ।
ਇਹ ਟੀਚਰ ਜਿਹੜੇ ਆਉਣੇ ਆ, ਟੀਚਰ ਜਿਹੜੇ ਦੋ ਇੱਥੇ ਸੀਗੇ, ਉਹੀ ਆ ਰਹੇ ਕਿ ਨਵੇਂ ਆ ਰਹੇ? ਓਕੇ।
ਸਾਡੀ ਵੀ ਮੰਗ ਇਹੀ ਹੈ ਵੀ ਉਹ ਟੀਚਰ ਆਉਣਾ ਚਾਹੀਦਾ, ਕਿਉਂਕਿ ਤਨਖਾਹ ਇੱਥੋਂ ਲੈਂਦੇ ਆ ਉਹ, ਤਨਖਾਹ ਇੱਥੋਂ ਹੀ ਇਸ਼ੂ ਹੋਣੀ ਆ।
ਛੇ ਸੌ ਹੂੰ
ਜੇ ਤਾਂ ਉਹਨਾਂ ਦੀ ਬਦਲੀ ਹੋ ਕੇ ਗਈ ਹੋਵੇ ਫਿਰ ਸਾਨੂੰ ਆਸ ਹੋਣੀ ਚੱਲ ਕੋਈ ਨਵਾਂ ਟੀਚਰ ਆ ਸਕਦਾ।
ਹੂੰ
ਜਿੰਨਾ ਚਿਰ ਉਹ ਕਾਲਜਾਂ ਦੇ ਵਿੱਚ ਇੱਥੇ ਬੋਲ ਰਹੇ ਆ, ਉਨਾ ਚਿਰ ਇੱਥੇ ਕੋਈ ਟੀਚਰ ਨਹੀਂ ਆ ਸਕਦਾ, ਇੰਗਲਿਸ਼ ਟੀਚਰ।
ਤੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹ ਕਹਿੰਦੇ ਵੀ ਪੰਜਾਬ ਵਿੱਚ ਮੈਂ ਸਿੱਖਿਆ ਕ੍ਰਾਂਤੀ ਲੈ ਆਂਦੀ ਆ।
ਇਹ ਤਾਂ ਦੇਖ ਹੀ ਰਹੇ ਅੱਜ ਪਤਾ ਲੱਗ ਗਿਆ ਸਿੱਖਿਆ ਕ੍ਰਾਂਤੀ ਕੀ ਆ। ਰੋਡਾਂ ਤੇ ਜਿਹੜੇ ਲੋਕ ਵੀ ਖੜੇ ਸੀ ਨਾ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਸਿੱਖਿਆ ਕ੍ਰਾਂਤੀ ਕੀ ਹੈ, ਵੀ ਕਾਹਦੇ ਇਹ ਬੱਚੇ ਸਾਰੇ ਰੋਡਾਂ ਤੇ ਖੜੇ ਸੀ। ਅੱਜ ਬੱਚੇ ਦੇਸ਼ ਦਾ ਭਵਿੱਖ ਆ ਬੱਚੇ, ਉਹ ਰੋਡ ਦੇ ਉੱਤੇ ਖੜੇ ਹੋਣ ਤਾਂ ਕਿੰਨੀ ਸ਼ਰਮਨਾਕ ਗੱਲ ਹੈ।
ਹੂੰ ਜੇ ਸੋਮਵਾਰ ਨੂੰ ਟੀਚਰ ਨਹੀਂ ਆਉਂਦੇ ਫਿਰ ਅਗਲਾ ਤੁਹਾਡਾ ਕੀ ਹੋਊ?
ਹਾਂਜੀ, ਅਗਲਾ ਫੇਰ ਉਹੀ ਤਾਂ ਉਹਨਾਂ ਨੇ ਦੱਸ ਦਿੱਤਾ ਸੀ ਉਸ ਦਿਨ, ਉਦੋਂ ਹੀ ਦੱਸ ਦਿੱਤਾ ਵੀ ਅਗਰ ਟੀਚਰ ਸਾਡੇ ਨਹੀਂ ਆ, ਸੋਮਵਾਰ ਨੂੰ ਨਹੀਂ ਆਊਗੇ ਤੇ ਅਸੀਂ ਵੱਡੇ ਤੌਰ ਤੇ ਪ੍ਰਦਰਸ਼ਨ ਕਰਾਂਗੇ।
ਹੂੰ ਤਾਂ ਮੈਂ ਨਾ ਜਿਨ੍ਹਾਂ ਨੇ ਦੱਸਿਆ ਕਿ ਵੀ ਇੱਥੇ ਵੱਡਾ ਜਿਹੜਾ ਇੱਥੇ ਧਰਨਾ ਕਾਫੀ ਜਿਹੜੇ ਕਈ ਘੰਟੇ ਧਰਨਾ ਲੱਗਾ ਰਿਹਾ ਤੇ ਤੇ ਆਪਣੇ ਪ੍ਰਿੰਸੀਪਲ ਸਾਹਿਬ ਇੱਥੋਂ ਡੀਓ ਸਾਹਿਬ ਨਾਲ ਵੀ ਇਹਨਾਂ ਦੀ ਗੱਲ ਹੋਈ ਹੈ ਤੇ ਡੀਓ ਸਾਹਿਬ ਨੇ ਪ੍ਰਿੰਸੀਪਲ ਦੀ ਡਿਊਟੀ ਲਾਈ ਤੇ ਪ੍ਰਿੰਸੀਪਲ ਸਾਹਿਬ ਨੇ ਇਹਨਾਂ ਨੂੰ ਇਹ ਜਿਹੜਾ ਆਸ਼ਵਾਸਨ ਦਿੱਤਾ ਹੈ ਕਿ ਸੋਮਵਾਰ ਤੱਕ ਜਿਹੜੇ ਟੀਚਰ ਆ ਜਾਣਗੇ। ਤੇ ਬੜੇ ਇਹ ਦੁੱਖ ਦੀ ਗੱਲ ਹੈ ਕਿ ਪੰਜਾਬ ਵਿੱਚ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਜਿਹੜੀਆਂ ਸਪੀਚਾਂ ਦਿੰਦੇ ਆ, ਲਗਾਤਾਰ ਆਪਣੀਆਂ ਮੰਚਾਂ ਤੇ ਮਾਈਕ ਵਿੱਚ ਖੜ੍ਹ ਕੇ ਭਾਸ਼ਣ ਦਿੰਦੇ ਆ ਕਿ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਆ ਗਈ ਆ, ਪਰ ਇਹ ਹਰੀਪੁਰ ਪਿੰਡ ਇੱਕ ਵੱਡੀ ਉਦਾਹਰਨ ਹੈ ਜਿੱਥੇ ਪੰਜਾਬ ਵਿੱਚ ਇਹਨਾਂ ਚਾਰ ਸਾਲਾਂ ਦੇ ਦੌਰਾਨ ਸਟੂਡੈਂਟ ਵੀ ਜਿਹੜੇ ਆ ਉਹ ਸੜਕਾਂ ਤੇ ਆ ਚੁੱਕੇ ਆ, ਧਰਨੇ ਲੱਗ ਰਹੇ ਆ ਪੰਜਾਬ ਦੇ ਵਿੱਚ। ਤੇ ਗੱਲ ਪੰਜਾਬ ਦੇ ਮੁੱਖ ਮੰਤਰੀ ਸਿੱਖਿਆ ਕ੍ਰਾਂਤੀ ਦੀ ਕਰ ਰਹੇ ਆ। ਸਕੂਲਾਂ ਨੂੰ ਰੰਗ ਰੋਗਨ ਕਰਨਾ ਸਿੱਖਿਆ ਕ੍ਰਾਂਤੀ ਨਹੀਂ ਆਉਣੀ। ਸਕੂਲਾਂ ਵਿੱਚ ਜਦ ਤੱਕ ਕੋਈ ਟੀਚਰ ਨਹੀਂ ਆਉਂਦੇ, ਜਦ ਤੱਕ ਉਹ ਬੱਚਿਆਂ ਨੂੰ ਪੜ੍ਹਾਉਂਦੇ ਨਹੀਂ, ਜਦੋਂ ਟੀਚਰ ਹੀ ਜਿਹੜੇ ਸਰਕਾਰੀ ਕੰਮਾਂ ਵਿੱਚ ਆਪਣਾ ਟਾਈਮ ਲਾਉਣਗੇ, ਸਕੂਲ ਤੇ ਕਲਾਸਾਂ ਵਿਹਲੀਆਂ ਰਹਿਣਗੀਆਂ, ਤਾਂ ਕਿੱਦਾਂ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਆ ਸਕਦੀ ਆ? ਫਿਲੌਰ ਹਲਕੇ ਦਾ ਪਿੰਡ ਹੈ ਹਰੀਪੁਰ ਖਾਲਸਾ। ਹਰੀਪੁਰ ਖਾਲਸਾ ਪਿੰਡ ਵਿੱਚ ਸਰਕਾਰੀ ਸਕੂਲ ਦੇ ਵਿੱਚ ਜਿੱਥੇ ਟੀਚਰਾਂ ਦੀ ਘਾਟ ਹੋਣ ਕਰਕੇ ਅੱਜ ਜਿਹੜੇ ਸਕੂਲ ਦੇ ਸਟੂਡੈਂਟ ਆ ਉਹਨਾਂ ਨੂੰ ਧਰਨੇ ਤੇ ਬਹਿਣਾ ਪਿਆ। ਜਿੱਥੇ ਬੱਚਿਆਂ ਦੀ ਪੜ੍ਹਾਈ ਦਾ ਸਮਾਂ ਆ, ਦਸਵੀਂ ਕਲਾਸ ਦੇ ਬੋਰਡ ਦੇ ਪੇਪਰ ਸਟਾਰਟ ਹੋਣ ਵਿੱਚ ਥੋੜ੍ਹੇ ਹੀ ਦਿਨ ਬਾਕੀ ਆ, ਪਰ ਉਹ ਬੱਚਿਆਂ ਦਾ ਪੜ੍ਹਾਈ ਤੇ ਧਿਆਨ ਹੋਣਾ ਚਾਹੀਦਾ ਸੀਗਾ, ਪਰ ਬੱਚਿਆਂ ਨੂੰ ਟੀਚਰ ਨਾ ਹੋਣ ਕਰਕੇ ਸਕੂਲ ਦੇ ਵਿੱਚ ਅੱਜ ਸੜਕਾਂ ਤੇ ਧਰਨੇ ਤੇ ਧਰਨੇ ਲਾਉਣੇ ਪੈ ਰਹੇ ਆ। ਤੇ ਖੁਸ਼ੀ ਰਾਮ ਜੀ ਸਾਡੇ ਨਾਲ ਨੇ ਜੋ ਬਹੁਜਨ ਸਮਾਜ ਪਾਰਟੀ ਦੇ ਹਲਕਾ ਇੰਚਾਰਜ ਦਾ ਜ਼ਿਲ੍ਹਾ ਜਲੰਧਰ ਦੇ ਪ੍ਰਭਾਰੀ ਆ। ਤੇ ਖੁਸ਼ੀ ਰਾਮ ਜੀ, ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਦੀ ਗੱਲ ਪਿਛਲੇ ਚਾਰ ਸਾਲਾਂ ਤੋਂ ਕੀਤੀ ਜਾ ਰਹੀ ਆ ਵੀ ਪੰਜਾਬ ਨੂੰ ਦਿੱਲੀ ਵਾਲਾ ਮਾਡਲ ਜਿਹੜਾ ਆ ਉਹ ਪੰਜਾਬ ਵਿੱਚ ਲਿਆਂਦਾ ਗਿਆ, ਪਰ ਅੱਜ ਫਿਲੌਰ ਹਲਕੇ ਦਾ ਪਿੰਡ ਆ ਹਰੀਪੁਰ ਖਾਲਸਾ, ਜਿੱਥੇ ਕਿ ਸਟੂਡੈਂਟ ਨੂੰ ਧਰਨੇ ਤੇ ਧਰਨੇ ਲਾਉਣੇ ਪੈ ਰਹੇ ਆ ਟੀਚਰਾਂ ਨੂੰ ਲਿਆਉਣ ਲਈ।
ਦੇਖੋ, ਬੜੀ ਮੰਦਭਾਗੀ ਘਟਨਾ ਇਹ ਕਿ ਅੱਗੇ ਸੁਣਦੇ ਸੀ ਕਿ ਬੇਰੁਜ਼ਗਾਰ ਅਧਿਆਪਕ ਧਰਨੇ ਤੇ, ਕਿਸਾਨ ਧਰਨੇ ਤੇ, ਮਜ਼ਦੂਰ ਧਰਨੇ ਤੇ, ਦੁਕਾਨਦਾਰ ਧਰਨੇ ਤੇ। ਅੱਜ ਪੰਜਾਬ ਦੇ ਵਿੱਚ ਜਿਹੜੀ ਬਦਲਾਅ ਦੀ ਸਰਕਾਰ ਆਈ ਸੀ, ਉਹਨਾਂ ਨੇ ਐਡਾ ਤਕੜਾ ਬਦਲਾਅ ਕਰ ਦਿੱਤਾ ਕਿ ਜਿਹੜਾ ਸਾਡੇ ਆਉਣ ਵਾਲਾ ਭਵਿੱਖ ਆ, ਜਿਹਨੇ ਪੰਜਾਬ ਔਰ ਇਸ ਦੇਸ਼ ਨੂੰ ਸਾਂਭਣਾ, ਉਹ ਵੀ ਬੱਚੇ ਸਾਨੂੰ ਜਿਹੜੇ ਉਹਨਾਂ ਨੇ ਸੜਕਾਂ ਤੇ ਬਿਠਾਤੇ। ਔਰ ਇਹਦੀ ਇਹਦੀ ਇਹ ਇਕੱਲੀ ਇਕੱਲੀ ਹਰੀਪੁਰ ਖਾਲਸਾ ਦੀ ਘਟਨਾ ਨਹੀਂ, ਤੁਸੀਂ ਮੈਂ ਕਹਿੰਦਾ ਜਿਹੜੇ ਮਰਜ਼ੀ ਪਿੰਡ ਜਾਓ, ਕਿਉਂਕਿ ਬਹੁਜਨ ਸਮਾਜ ਪਾਰਟੀ ਦੇ ਮਾਨਯੋਗ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਪੰਦਰਾਂ ਮਾਰਚ ਨੂੰ ਪੰਜਾਬ ਦੇ ਅੰਦਰ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਸੀ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਪੰਜਾਬ ਦੀਆਂ ਮੌਜੂਦਾ ਔਰ ਪੁਰਾਣੀਆਂ ਸਰਕਾਰਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਕਹੀ ਸੀ, ਇਹਨਾਂ ਨੇ ਗਰੰਟੀ ਦਿੱਤੀ ਸੀ ਕਿ ਪੰਜਾਬ ਚੋਂ ਨਸ਼ਾ ਮੁਕਤ ਕਰਨਾ, ਪਰ ਕੋਈ ਇੱਕ ਪਿੰਡ ਵੀ ਬਾਂਹ ਖੜੀ ਕਰਕੇ ਕਹੇ ਕਿ ਉਸ ਇਸ ਪਿੰਡ ਵਿੱਚ ਨਸ਼ਾ ਮੁਕਤ ਹੋ ਗਿਆ। ਮਾਵਾਂ ਦੇ ਪੁੱਤ, ਦੋ ਲੱਖ ਤੋਂ ਵੱਧ ਮਾਵਾਂ ਦਾ ਪੁੱਤ ਚਿੱਟਾ ਖਾ ਗਈ। ਔਰ ਉਹਦੇ ਨਾਲ ਅਸੀਂ ਕਿਹਾ ਸੀ ਕਿ ਪੰਜਾਬ ਸੰਭਾਲੋ ਮੁਹਿੰਮ ਦਾ ਦੂਜਾ ਪੜਾਅ ਜਿਹੜਾ ਸੀ ਸਿੱਖਿਆ ਕ੍ਰਾਂਤੀ, ਜਦੋਂ ਇਹਨਾਂ ਨੇ ਨਾਮ ਸ਼ੁਰੂ ਕੀਤਾ, ਅਸੀਂ ਕਿਹਾ ਸੀ ਕਿ ਸਕੂਲਾਂ ਦੇ ਵਿੱਚ ਮਾਸਟਰ ਔਰ ਹਸਪੀਟਲਾਂ ਦੇ ਵਿੱਚ ਡਾਕਟਰ, ਇਹ ਪਹਿਲ ਦੇ ਆਧਾਰ ਤੇ ਸਰਕਾਰ ਦੇਵੇ। ਪਰ ਪੂਰੀ ਤਰ੍ਹਾਂ ਹਰ ਨੀਤੀ ਦੇ ਉੱਤੇ ਸਰਕਾਰ ਪੂਰੀ ਤਰ੍ਹਾਂ ਫੇਲ ਆ। ਔਰ ਹੈਰਾਨੀ ਵਾਲੀ ਗੱਲ ਇਹ ਆ ਕਿ ਫਿਲੌਰ ਹਲਕੇ ਦਾ ਜਿਹੜਾ ਸਰਕਾਰ ਨੇ ਇੱਥੋਂ ਇੰਚਾਰਜ ਲਗਾਇਆ ਹੋਇਆ, ਉਹ ਡੀਓ ਵੀ ਰਿਹਾ ਔਰ ਸਕੂਲ ਦਾ ਪ੍ਰਿੰਸੀਪਲ ਵੀ ਰਿਹਾ, ਔਰ ਅੱਜ ਕੱਲ ਉਹਨੂੰ ਸਰਕਾਰ ਨੇ ਐਜੂਕੇਸ਼ਨ ਬੋਰਡ ਦਾ ਵਾਈਸ ਚੇਅਰਮੈਨ ਲਗਾਇਆ ਹੋਇਆ। ਜੇ ਉਹਦੇ ਹਲਕੇ ਦੇ ਵਿੱਚ ਵਿਦਿਆਰਥੀ ਧਰਨੇ ਤੇ ਬਹਿ ਗਏ ਤਾਂ ਫਿਰ ਹੋਰ ਹਲਕਿਆਂ ਦਾ ਦੇਖੋ ਕਿਆ ਹਾਲ ਹੋਣਾ। ਸਿੱਖਿਆ ਕ੍ਰਾਂਤੀ ਸਿਰਫ ਕਲੀ ਰੰਗ ਰੋਗਨ ਕਰਨ ਨੂੰ ਇਹ ਸਿੱਖਿਆ ਕ੍ਰਾਂਤੀ ਭਗਵੰਤ ਮਾਨ ਜੀ ਦੇ ਸਮਝ ਰਹੇ ਆ। ਉਹਨਾਂ ਨੂੰ ਸੁਚੇਤ ਹੋ ਕੇ ਜਿਹੜੇ ਆ ਪੰਜ ਛੇ ਮਹੀਨੇ ਉਹਨਾਂ ਦੇ ਪਏ ਆ, ਇਹ ਜਿਹੜੀਆਂ ਆਪਣੀਆਂ ਉਹਨੀ ਵਿਅੰਗ ਕੱਸਣੇ ਸ਼ੁਰੂ ਕੀਤੇ ਆ, ਜਿਹੜੇ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਆ ਤਾਂ ਭਗਵੰਤ ਮਾਨ ਜੀ ਕਦੇ ਕਿਸੇ ਲੀਡਰ ਨੂੰ ਟਾਂਚ ਕਰੀ ਜਾਂਦੇ ਆ, ਕਦੇ ਕਿਸੇ ਲੀਡਰ ਨੂੰ ਟਾਂਚ ਕਰੀ ਜਾਂਦੇ ਆ, ਪਰ ਪੰਜਾਬ ਨੂੰ ਉੱਨਤੀ, ਤਰੱਕੀ, ਖੁਸ਼ਹਾਲੀ ਦਾ ਇੱਕ ਵੀ ਪੁਆਇੰਟ ਉਹਨਾਂ ਦੇ ਕੋਲ ਨਹੀਂ ਹੈਗਾ। ਔਰ ਰੋਜ਼ ਅਸੀਂ ਦੇਖਦੇ ਆ, ਤੁਸੀਂ ਵੀ ਸਵੇਰੇ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਕਿਸਾਨਾਂ ਨੂੰ, ਬਜ਼ੁਰਗ ਕਿਸਾਨਾਂ ਨੂੰ ਧੂ ਧੂ ਕੇ ਪੁਲਿਸ ਨੇ ਬਠਿੰਡੇ ਦੇ ਵਿੱਚ ਲਾਠੀਆਂ ਵੀ ਮਾਰੀਆਂ, ਅੱਥਰੂ ਗੈਸ ਵੀ ਚਲਾਈ। ਕਿਸਾਨ ਵੀ ਸੜਕ ਤੇ, ਮਜ਼ਦੂਰ ਵੀ ਸੜਕ ਤੇ, ਹੁਣ ਜਿਹੜਾ ਵਿਦਿਆਰਥੀ ਵੀ ਸੜਕ ਤੇ ਆ ਗਿਆ। ਇਹ ਸਰਕਾਰ ਦਾ ਫੇਲੀਅਰ ਆ। ਔਰ ਅਸੀਂ ਤੁਹਾਡੇ ਮਾਧਿਅਮ ਤੋਂ ਸੱਦਾ ਦਿੰਦੇ ਆ ਕਿ ਪੰਜਾਬ ਨੂੰ ਅਠੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਜਿੱਥੇ ਕਾਂਗਰਸ ਨੇ ਲੁੱਟਿਆ, ਕੁੱਟਿਆ, ਔਰ ਉਸ ਤੋਂ ਬਾਅਦ ਅਕਾਲੀ ਦਲ ਨੇ ਵੀ ਬਖਸ਼ਿਆ ਨਹੀਂ। ਤੁਸੀਂ ਪਿਛਲੇ ਦਿਨੀ ਦੇਖਿਆ ਹੋਣਾ ਕਿ ਅੱਜ ਉਹ ਭਾਵੇਂ ਸਾਢੇ ਛੇ ਸੌ ਸਾਢੇ ਛੇ ਸੌ ਸਾਲਾਂ ਤੇ ਸਮਾਗਮ ਕਰਵਾ ਰਹੇ ਆ, ਤਾਂ ਜਦੋਂ ਉਹਨਾਂ ਨੂੰ ਸਵਾਲ ਅਸੀਂ ਕਰਦੇ ਹਾਂ ਕਿ ਗੁਰੂ ਰਵਿਦਾਸ ਜੀ ਦੇ ਨਾਂ ਤੇ ਕੋਈ ਯੂਨੀਵਰਸਿਟੀ, ਕੋਈ ਕਾਲਜ ਕੋਈ ਬਣਾਇਆ ਜਾਵੇ, ਤਾਂ ਉਹਦੇ ਲਈ ਸਰਕਾਰ ਦੇ ਹੱਥ ਖੜੇ ਆ।
ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਤਰੱਕੀ, ਜਿਹੜੀ ਗੁਰੂ ਸਾਹਿਬਾਂ ਨੇ ਬਾਣੀ 'ਚ ਗੱਲ ਕਹੀ ਸੀ ਕਿ ਅਵਿਦਿਆ ਹਿਤ ਕੀਨ ਬੇਬਕ ਬੇਮਲੀਨ, ਕਿ ਵਿੱਦਿਆ ਤੋਂ ਬਿਨਾਂ ਇਨਸਾਨ ਅੰਨ੍ਹਾ ਆ, ਉਹਨੂੰ ਜਿੰਨਾ ਚਿਰ ਮਰਜ਼ੀ ਗੁਲਾਮ ਬਣਾ ਕੇ ਰੱਖਿਆ ਜਾ ਸਕਦਾ। ਮੈਂ ਕਹਿੰਦਾ ਸਰਕਾਰ ਗੁਰੂਆਂ ਦੀ ਬਾਣੀ ਤੋਂ ਉਲਟ ਕਰਮ ਕਰ ਰਹੀ ਆ। ਸਕੂਲਾਂ ਦੇ ਜਿਹੜੇ ਟੀਚਰ ਆ, ਪਹਿਲਾਂ ਤਾਂ ਪੂਰੇ ਨਹੀਂ, ਜਿਹੜੇ ਉਹ ਹੈਗੇ ਆ ਉਹਨਾਂ ਨੂੰ ਕਿਤੇ ਬੀਐਲਓ ਲਾ ਕੇ ਭੇਜ ਦਿੱਤਾ, ਕਿਸੇ ਨੂੰ ਰਾਜਸਥਾਨ ਟ੍ਰੇਨਿੰਗ ਤੇ ਭੇਜ ਦਿੱਤਾ, ਕਿਸੇ ਨੂੰ ਇਹ ਕਹਿੰਦੇ ਅਸੀਂ ਵਿਦੇਸ਼ ਟ੍ਰੇਨਿੰਗ ਤੇ ਭੇਜ ਦਿੱਤਾ। ਤਾਂ ਮੈਂ ਸਰਕਾਰ ਨੂੰ ਨਮਰਤਾ ਸਹਿਤ ਬੇਨਤੀ ਕਰਦਾ ਕਿ ਜਾਗੋ, ਨੀਂਦ ਤਿਆਗੋ, ਤੁਸੀਂ ਵਿਅੰਗ ਕਰਨੇ ਚੁਟਕਲੇਬਾਜ਼ੀ ਤੋਂ ਬਾਹਰ ਆ ਕੇ ਪੰਜਾਬ ਦੀ ਦੇਖੋ। ਇਹਨਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ ਨੂੰ ਰੇਤ ਤੋਂ ਇੰਨਾ ਆਮਦਨ ਕਰ ਦਿਆਂਗੇ ਕਿ ਜਿਹੜਾ ਪੰਜਾਬ ਦਾ ਕਰਜ਼ਾ ਉਹ ਮੁਕਤ ਹੋ ਜਾਊਗਾ, ਪਰ ਅਸੀਂ ਤਾਂ ਹੈਰਾਨ ਆ ਕਿ ਐਡਾ ਬੋਝ ਪੰਜਾਬੀਆਂ ਦੇ ਸਿਰ ਤੇ ਪੈ ਗਿਆ ਕਿ ਜੰਮਦਾ ਬੱਚਾ ਵੀ ਕਰਜ਼ਾਈ ਪੰਜਾਬ 'ਚ ਪੈਦਾ ਹੋਣ ਲੱਗ ਪਿਆ।
ਹੂੰ ਸਹੀ।
ਔਰ ਮੈਂ ਧੰਨਵਾਦੀ ਹਾਂ, ਇਹ ਪਿੰਡ ਮੇਰਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਗੰਨਾ ਪਿੰਡ ਤੋਂ ਮੇਰੀ ਧਰਮ ਪਤਨੀ ਰਜਨੀ ਬਾਲਾ ਜੀ ਇੱਥੋਂ ਚੋਣ ਲੜੇ ਆ ਔਰ ਵੱਡੇ ਮਾਰਜਨ ਨਾਲ ਇਸ ਪਿੰਡ ਨੇ ਹੀ ਮੈਨੂੰ ਜਿਤਾਇਆ। ਇਸੇ ਕਰਕੇ ਜਦੋਂ ਮੈਨੂੰ ਪਤਾ ਲੱਗਾ ਕਿ ਇੱਥੇ ਕੋਈ ਸਮੱਸਿਆ ਹੈ ਤਾਂ ਮੈਂ ਤੁਹਾਨੂੰ ਨਾਲ ਲੈ ਕੇ ਇੱਥੇ ਆਇਆ। ਔਰ ਮੈਂ ਵਾਅਦਾ ਕਰਦਾ ਪਿੰਡ ਵਾਸੀਆਂ ਨਾਲ ਤੁਹਾਡੇ ਮਾਧਿਅਮ ਤੋਂ ਕਿ ਹਲੇ ਸਹੁੰ ਚੱਕ ਸਮਾਗਮ ਹੋਇਆ ਨਹੀਂ ਜ਼ਿਲ੍ਹਾ ਪ੍ਰੀਸ਼ਦ ਦਾ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਕੋਲ ਵੀ ਪਾਵਰਾਂ ਹੁੰਦੀਆਂ ਸਕੂਲ 'ਚ ਟੀਚਰ ਭਰਤੀ ਕਰਨ ਦੀਆਂ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਮੇਰੇ ਜਿੰਨੇ ਪਿੰਡ ਆ, ਹਾਲਾਂਕਿ ਹਲਕਾ ਫਿਲੌਰ ਦਾ ਇੰਚਾਰਜ ਆ ਬੀਐਸਪੀ ਦਾ, ਸਾਰੇ ਹਲਕੇ 'ਚ ਅਸੀਂ ਆਉਣ ਵਾਲੇ ਦਿਨਾਂ 'ਚ ਬਜਟ ਕਰਾਂਗੇ, ਜਿੱਥੇ ਜਿੱਥੇ ਜਿੰਨੇ ਜਿੰਨੇ ਟੀਚਰ ਆ, ਜਿੰਨੇ ਵਿਦਿਆਰਥੀ ਆ ਔਰ ਕਿੰਨੇ ਟੀਚਰ ਆ, ਕਿੰਨਿਆਂ ਦੀ ਘਾਟ ਆ, ਸਰਕਾਰ ਨੂੰ ਚੁਰਸਤੇ ਦੇ ਵਿੱਚ ਨੰਗੇ ਕਰਾਂਗੇ।
ਸੋਮਵਾਰ ਤੱਕ ਸਰਕਾਰ ਨੇ ਆਸ਼ਵਾਸਨ ਦਿੱਤਾ ਵੀ ਦੋ ਟੀਚਰ ਇੱਥੇ ਆ ਜਾਣਗੇ। ਜੇ ਸੋਮਵਾਰ ਨੂੰ ਦੋ ਟੀਚਰ ਨਹੀਂ ਆਉਂਦੇ ਤਾਂ ਕੀ ਤੁਸੀਂ ਇਹਨਾਂ ਸਟੂਡੈਂਟ ਦੇ ਨਾਲ ਖੜੇ ਹੋ ਕੇ ਸੰਘਰਸ਼ ਵਿੱਚ ਸ਼ਾਮਲ ਹੋਵੋਗੇ?
ਦੇਖੋ, ਇਹ ਮੈਂ ਤਾਂ ਕਹਿ ਰਿਹਾ ਵੀ ਇਕੱਲਾ ਹਰੀਪੁਰ ਦਾ ਮਸਲਾ ਨਹੀਂ, ਅਸੀਂ ਤਾਂ ਪੂਰੇ ਪੰਜਾਬ ਪੰਜਾਬ ਸੰਭਾਲਣ ਦੀ ਮੁਹਿੰਮ ਚਲਾਈ ਹੋਈ ਆ। ਹਰੀਪੁਰ ਵੀ, ਭੈਣੀ, ਕੰਗਰਾਈਆਂ, ਜਿੱਥੇ ਕਿਤੇ ਵੀ ਇਹ ਕੰਮ ਕਰਨਾ ਪਿਆ, ਅਸੀਂ ਸ- ਅਸੀਂ ਵਿਦਿਆਰਥੀਆਂ ਨਾਲ ਵੀ ਖੜੇ ਹਾਂ, ਵਿਦਿਆਰਥੀਆਂ ਦੇ ਮਾਪਿਆਂ ਨਾਲ ਵੀ ਖੜੇ ਹਾਂ, ਜਿੱਦਾਂ ਦਾ ਵੀ ਸੰਘਰਸ਼ ਕਰਨਾ ਪਿਆ, ਕਿਉਂਕਿ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹਨਾਂ ਦੇ ਸਾਰਾ ਇਹ ਮਸਲਾ ਮੈਂ ਧਿਆਨ ਚ ਲਿਆਤਾ। ਉਹਨਾਂ ਨੇ ਕਿਹਾ ਕਿ ਹਰ ਤਰ੍ਹਾਂ, ਤੁਸੀਂ ਪਿਛਲੇ ਦਿਨੀ ਕੁਝ ਦੇਖਿਆ ਹੋਣਾ, ਤੁਹਾਡੇ ਪੱਤਰਕਾਰ ਵੀਰ ਜਦੋਂ ਮਾਈਨਿੰਗ ਦੀ ਕਵਰਿੰਗ ਕਰਨ ਗਏ, ਉਹਨਾਂ ਨੂੰ ਵੀ ਸਰਕਾਰ ਦੇ ਗੁੰਡਾ ਅਨਸਰਾਂ ਨੇ ਘੇਰਿਆ। ਉਦੋਂ ਵੀ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਤੁਰੰਤ ਸਟੈਂਡ ਲੈ ਕੇ ਉੱਚ ਅਧਿਕਾਰੀਆਂ ਨਾਲ ਫੋਨ ਤੇ ਵੀ ਗੱਲ ਕੀਤੀ ਔਰ ਉੱਥੋਂ ਪੱਤਰਕਾਰ ਵੀਰਾਂ ਨੂੰ ਵੀ ਬਾਹਰ ਕੱਢਿਆ। ਬੀਐਸਪੀ ਪੰਜਾਬ ਨੂੰ ਸੰਭਾਲਣ ਲਈ, ਮਜ਼ਬੂਤੀ ਲਈ, ਇੱਥੋਂ ਨਸ਼ਾ ਮੁਕਤ ਕਰਨ ਦੇ ਲਈ, ਵਿਦਿਆਰਥੀਆਂ ਨੂੰ ਟੀਚਰ ਦਿਵਾਉਣ ਦੇ ਲਈ ਔਰ ਸਕੂਲਾਂ ਦੇ ਵਿੱਚ ਟੀਚਰ ਦਿਵਾਉਣ ਦੇ ਲਈ ਔਰ ਹਸਪੀਟਲਾਂ ਦੇ ਵਿੱਚ ਡਾਕਟਰ ਦਿਵਾਉਣ ਦੇ ਲਈ, ਹਰ ਤਰ੍ਹਾਂ ਦਾ ਮਜ਼ਦੂਰ, ਕਿਸਾਨ, ਗਰੀਬ, ਦੁਕਾਨਦਾਰ, ਹਰ ਵਿਅਕਤੀ, ਹਰ ਵਰਗ ਦੇ ਨਾਲ ਬਹੁਜਨ ਸਮਾਜ ਪਾਰਟੀ ਚਟਾਨ ਵਾਂਗ ਖੜੀ ਹੈ।
ਤਾਂ ਮੇਰੇ ਨਾਲ ਖੁਸ਼ੀ ਰਾਮ ਜੀ, ਜਿਨ੍ਹਾਂ ਦੱਸਿਆ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਆ ਵੀ ਸਿੱਖਿਆ ਕ੍ਰਾਂਤੀ ਪੰਜਾਬ ਵਿੱਚ ਆ ਚੁੱਕੀ ਆ, ਇਹਨਾਂ ਦਾ ਕਹਿਣਾ ਕਿ ਸਕੂਲਾਂ ਨੂੰ ਰੰਗ ਰੋਗਨ ਕਰਨਾ ਸਿੱਖਿਆ ਕ੍ਰਾਂਤੀ ਨਹੀਂ ਆਉਂਦੀ। ਜੇ ਸਿੱਖਿਆ ਕ੍ਰਾਂਤੀ ਲਿਆਉਣੀ ਆ, ਜ਼ਮੀਨੀ ਤੌਰ ਤੇ ਪੰਜਾਬ ਦੇ ਵਿੱਚ ਸਕੂਲਾਂ ਵਿੱਚ ਜਿਹੜੇ ਟੀਚਰਾਂ ਦੀ ਘਾਟ ਆ, ਉਹਨਾਂ ਟੀਚਰਾਂ ਦੀ ਘਾਟ ਪੂਰੀ ਕੀਤੀ ਜਾਵੇ ਤੇ ਪੰਜਾਬ ਦੇ ਜਿਹੜੇ ਸਟੂਡੈਂਟ ਆ ਉਹਨਾਂ ਨੂੰ ਸਿੱਖਿਆ ਪ੍ਰਦਾਨ ਕੀਤੀ ਜਾਵੇ। Chetna Channel ਲਈ ਪ੍ਰਦੀਪ ਰਾਜਾ।